ਤੇਰਾ ਟਾਈਮ ਲੱਗ ਗਿਆ।
ਆ ਗਏ।
ਹੈ?
ਵਧਾਈਆਂ ਹੋਏ ਮੈਂ।
ਆਦੀ ਪੀ ਲਵੇ। ਸਾਰੀ ਰਾਤ ਕੁੱਤਿਆਂ ਨਾਲ ਗੱਲਾਂ ਕਰੀ ਗਿਆ ਉੱਥੇ ਬਹਿ ਕੇ।
ਲੈ।
ਬੁੜਨ ਦੇ ਚਿਹਰਾ।
ਇਹ ਤਾਂ ਚੱਕ ਲੈ ਜਾਣਗੇ।
ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ? ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਅੱਜ ਦੇ ਦਿਨ। ਤੇ ਅੱਜ ਘਰੇ ਟੈਂਟ ਵਾਲੇ ਆਏ ਹੋਏ, ਗੱਗੂ ਹੁਣਾਂ ਦਾ ਮੈਨੂੰ ਫੋਨ ਆਇਆ। ਮੈਂ ਸ਼ਹਿਰੋਂ ਸਮਾਨ ਜਿਹਾ ਲੈਣ ਆਇਆ ਸੀ ਮਾੜਾ ਜਿਹਾ, ਤੇ ਗੱਗੂ ਹੁਣਾਂ ਦਾ ਫੋਨ ਆਇਆ ਮੈਨੂੰ, ਕਹਿੰਦੇ ਵੀ ਘਰੇ ਟੈਂਟ ਵਾਲੇ ਆਏ ਆ। ਤੇ ਵਿਆਹ ਤਾਂ ਹਾਲੇ ਆਪਣਾ ਜਨਵਰੀ ਦੇ ਵਿੱਚ ਹੀ ਬਣ ਜਾਣਾ, ਤੇ ਪਰ ਗੱਲ ਐ ਵੀ ਪਿਛਲੀ ਵਾਰੀ ਜਦੋਂ ਮੇਰਾ ਵਿਆਹ ਸੀ ਤੇ ਅਸੀਂ ਨਾ ਕੁਝ ਜ਼ਿਆਦਾ ਹੀ ਮੌਕੇ ਤੇ, ਹਰੇਕ ਚੀਜ਼ ਮੌਕੇ ਤੇ ਭੱਜੋ ਨੱਠ ਜ਼ਿਆਦਾ ਹੋਈ ਸਾਡੀ, ਭੱਜ ਨੱਠ ਬਹੁਤ ਹੋਈ। ਤੇ ਐਰਕੀ ਅਸੀਂ ਪਹਿਲਾਂ ਹੀ ਸੋਚਣ ਡਏ, ਪ੍ਰਪੇਅਰ ਹੋਣ ਡਏ ਇਹ ਚੀਜ਼ ਕਰਕੇ ਕਿ ਭਾਈ ਐਰਕੀ ਸਾਰਾ ਕੁਝ ਐਡਵਾਂਸ ਹੀ ਚੱਲੀਏ, ਵੀ ਪਹਿਲਾਂ ਹੀ ਕਰ ਲਈਏ। ਤਾਂ ਹੀ ਟੈਂਟ ਵਾਲੇ ਹੁਣ ਘਰੇ ਆਏ ਪਏ। ਮੈਂ ਤੁਹਾਨੂੰ ਜਾ ਕੇ ਦਿਖਾਉਣਾ ਟੈਂਟ ਵਾਲੇ, ਤੇ ਨਾਲੇ ਵੀਰ ਹੋਣਾਂ ਨਾਲ ਡਿਸਕਸ਼ਨ ਕਰਦੇ, ਨਾਲੇ ਪੁੱਛਦੇ ਕਿਵੇਂ ਕਿਵੇਂ ਦੇ ਜਿਹੜੇ ਜਿਹੜੇ ਆਪਣੇ ਪ੍ਰੋਗਰਾਮ ਆ ਬਾਈ ਨੂੰ ਦੱਸਦੇ ਆ, ਤੇ ਨਾਲੇ ਉਹ ਤੋਂ ਪੁੱਛਦੇ ਵੀ ਕਿਵੇਂ ਕਿਵੇਂ ਦਾ ਡੈਕੋਰੇਸ਼ਨ ਘਰ 'ਚ ਵਧੀਆ। ਲੈ ਤੂੰ ਫੇਰ ਲਿਬੜੀ ਫਿਰਦੀ ਨਹੀਂ, ਤੇਰੀ ਫੇਰ ਗਰੂਮਿੰਗ ਅੱਜ ਕਰਾ ਕੇ ਲਿਆਉਣੀ ਪੈਣੀ ਆ, ਪਾਗਲ ਜੀ। ਤੇ ਇੱਧਰ ਬੈਠੇ ਮੇਰੇ ਵੀਰ ਹੋਣੀ। ਸ਼ਾਹੀ ਲੱਗਣ ਲੱਗੇ ਰੰਗ ਨੂੰ? ਹਾਂਜੀ ਭਾਈ। ਬਸ ਦੱਬ ਦਿਓ ਕਿੱਲੇ। ਓਹੋ, ਉਧਰ ਵੀਰ ਜੀ ਹੋਣੀ ਆਏ ਹੋਏ ਨੇ। ਚਾਚਾ ਜੀ ਹਾਏ। ਹਾਏ, ਚਾਚਾ ਜੀ ਵੀ ਕੌਫੀ ਪੀਂਦਾ। ਵੀਰ ਹੋਣੀ ਬੈਠੇ ਜੇ। ਕੀਤੀ ਜੇ ਸਲਾਹ ਮਸ਼ਵਰਾ? ਆ ਗਿਆ ਤੂੰ, ਤੇਰਾ ਟਾਈਮ ਲੱਗ ਗਿਆ।
ਆ ਗਏ।
ਹੈਂ?
ਵਧਾਈਆਂ ਹੋਏ ਮੈਂ।
ਵਧਾਈਆਂ ਤੈਨੂੰ, ਵਧਾਈਆਂ ਇੱਥੇ। ਤੇਰਾ ਟਾਈਮ ਲੱਗ ਗਿਆ। ਇਹ ਅੱਡ। ਉਹ ਦੂਜਾ ਬਣਿਆ ਪਿਆ।
ਡੈਕੋਰੇਸ਼ਨ ਕਰਨ ਲੱਗੇ ਆ ਉਹ ਬਣਾਈ।
ਛੱਡ ਗਈਆਂ ਸਾਥ।
ਆਹੋ, ਕਰੀ ਜਾਂਦੇ ਗੁਬਾਰੇ ਗੁਬਾਰੇ ਕਿੱਥੇ ਲਾਉਣੇ, ਟੈਂਟ ਕਿੱਥੇ ਲਾਉਣਾ, ਤੇ ਉਹ ਕਹਿੰਦੇ ਆਹ ਲਾਉਣਾ ਪੈਣਾ ਵਾ, ਆਹ ਵਾਲਾ ਕਹਿੰਦੇ ਲਾਉਣਾ ਪੈਣਾ।
ਇਹ ਲਾ ਦਾਂਗੇ।
ਇਹਨੂੰ ਚੜਾ ਕੇ ਆਉਂਦੀਆਂ ਸਾਥ ਛੱਡ ਗਈਆਂ ਨਾ। ਛੱਡ ਤੇ ਗਈਆਂ ਸਾਥ, ਜਿਹਦੇ ਨਾਲ ਘੁੰਮਣ ਗਿਆ।
ਆਹੋ।
ਜੇ ਤੇ ਰਾਜਸਥਾਨ ਘੁੰਮਣ ਗਿਆ ਤੇ। ਸਹੁੰ ਖਾ, ਮੇਰੀ ਸਹੁੰ ਖਾ।
ਸਹੁੰ ਲੱਗੇ ਮੈਨੂੰ।
ਨਹੀਂ, ਤੂੰ ਮੇਰੀ ਸਹੁੰ ਖਾ ਵੀ ਮੈਂ ਰਾਜਸਥਾਨ ਘੁੰਮਣ ਨਹੀਂ ਗਿਆ।
ਲੈ। ਸਹੁੰ ਐ ਤੋਂ ਜੀ, ਓਏ ਜੀਭ ਹੁਣ ਤਤਲਾ ਗਈ, ਹੁਣ ਜੀਭ ਤਤਲਾ ਗਈ।
ਮੋਟਾ ਪੈਗ ਲਾ ਕੇ ਸਹੁੰ ਖਾ, ਮੋਟਾ ਪੈਗ ਸਹੁੰ ਖਾ, ਇੱਕ ਹੀ ਗੱਲ ਹੈ।
ਨਹੀਂ ਤਾਂ ਸਹੁੰ ਖਾ ਫਿਰ ਤੂੰ ਕੋਈ ਬਈ ਨਹੀਂ ਗਿਆ ਘੁੰਮਣ ਮੈਂ ਉਹਨਾਂ ਨਾਲ।
ਨਹੀਂ, ਘੁੰਮਣ ਗਿਆ, ਉਹਨਾਂ ਨਾਲ ਨਹੀਂ ਗਿਆ।
ਤੇ ਗਿਆ ਵਾ, ਉਹ ਛੱਡ ਗਈਆਂ ਅਗਲੀਆਂ।
ਚਾਚਾ ਵੇਖ ਲੈ ਕਿੱਡੇ ਝੂਠ ਮਾਰਦਾ ਈ।
ਗਿਆ ਕਿਹਦੇ ਨਾਲ?
ਹੈਂ?
ਕਿਹਦੇ ਨਾਲ ਗਿਆ?
ਚਾਚਾ ਵੇਖ ਲਾ ਯਾਰ, ਕੀ ਗੱਲਾਂ ਕਰਦੇ ਆ ਇਹ।
ਰੋਟੀ ਨਹੀਂ ਖਾਧੀ ਜਾਣੀ ਇੱਥੇ।
ਓਏ, ਸਿਆਣੀ ਗੱਲ ਕਰ, ਬਾਈ ਹੁਣੀ ਆਇਆ, ਕੀ ਕਰਨਾ ਡੈਕੋਰੇਸ਼ਨ?
ਆਹੋ।
ਸਲਾਹ ਕਰਨਾ ਡੈਕੋਰੇਸ਼ਨ ਵਾਲੀ ਤੇ ਕਿੱਥੇ ਕੀ ਲਾਉਣਾ।
ਚੱਲ ਚਾਚੇ ਦੀ ਗੱਲ ਸੁਣੋ ਹੁਣ।
ਤੇ ਉਹ ਵਿਖਾ ਬਾਈ, ਕਿੱਡਾ ਸੋਹਣਾ ਪਲਸਤਰ ਮਾਰਦਾ ਪਿਆ।
ਉਹ ਪਲਸਤਰ ਨਹੀਂ ਮਾਰਦਾ ਪਿਆ, ਵਾਲ ਪੱਟੀ ਕਰਨ ਡਿਆ ਵਾ। ਪਲਸਤਰ ਮਾਰਨ ਡਿਆ ਇੱਥੇ। ਗੱਲ ਬਦਲੀ ਆ।
ਹੋ ਗਿਆ ਚਿੱਟੇ ਰੰਗ ਵਾਲਾ।
ਗੱਲ ਬਦਲੀ ਜਾਂਦਾ ਹੁਣ। ਲੂੰਜਾ ਜਿਹਾ।
ਪੁੱਛ ਕੀ ਜਾਂਦਾ ਵਾ।
ਹੋਰ ਚਾਚਾ ਠੀਕ ਠਾਕ ਆ? ਆ ਵੇਖ ਇੱਧਰ ਆ, ਵਿਖਾ।
ਅੱਛਾ ਸੱਚ, ਸ਼ਾਹ ਜੀ, ਵਿਖਾਓ ਸੱਚ। ਕਿਵੇਂ ਕਿਵੇਂ ਦੇ ਡਿਜ਼ਾਈਨ ਸੱਚ?
ਇੱਕ ਤਾਂ ਜਿਵੇਂ ਆਹ ਹੱਟ ਵਾਲਾ।
ਅੱਛਾ ਜੀ।
ਇਹ ਹਲਦੀ ਤੇ ਆ।
ਹਲਦੀ ਦਾ ਪ੍ਰੋਗਰਾਮ।
ਹਾਂ, ਐਂਟਰੀ ਹੋ ਗਈ।
ਹੈਂ?
ਆ ਸੱਚ ਚਾਚਾ ਘਰੇ ਹਲਦੀ ਬਣਾਉਂਦਾ ਜੇ ਬਾਈ, ਸਾਰੇ ਜਣੇ ਜਰੂਰ ਚੇਤਾ ਰੱਖਿਓ।
ਚਾਚੇ ਤੋਂ ਹਲਦੀ ਲੈ ਲੈਣੀ ਆਪਾਂ।
ਹਾਂ, ਪਰ ਲਿਜਾਣੀ ਚਾਚਾ ਕੇ ਵਿਜ਼ਿਟ ਕਰਕੇ ਪੈਣੀ ਆ, ਕਿਉਂਕਿ ਫੋਨ ਤੇ ਨਹੀਂ, ਫੋਨ ਤੇ ਬਹੁਤ ਦੁਖੀ ਹੋਈਦਾ।
ਅੱਖਰ ਵਰ ਸਿੱਖ ਲੈਂਦਾ ਏ।
ਵਿਜਿਟ ਪਤਾ ਨਹੀਂ ਕਿੱਥੋਂ ਸਿੱਖਿਆ।
ਵਿਜ਼ਿਟ।
ਸਪੈਲਿੰਗ ਦੱਸ ਹੁਣ।
ਰਾਤ ਤੂੰ ਕੁੱਤਿਆਂ ਨਾਲ ਗੱਲ ਕਰੀ ਗਿਆ।
ਕਿਵੇਂ? ਕਿੰਨਾ ਨਾ?
ਕੁੱਤਿਆਂ ਨਾਲ ਗੱਲ ਕਰੀਏ।
ਚਾਚਾ ਜੀ ਦਾਰੂ
ਤੇ ਉਹ ਬਾਈ ਉਹ ਮੇਰੇ ਪੁੱਤਾਂ ਵਰਗੇ, ਮੈਂ ਜੇ ਗੱਲ ਕਰਨੀ ਨਾ।
ਜਿਆਦੀ ਪੀ ਲਵੇ। ਸਾਰੀ ਰਾਤ ਕੁੱਤਿਆਂ ਨਾਲ ਗੱਲਾਂ ਕਰੀ ਗਿਆ ਉੱਥੇ ਬਹਿ ਕੇ।
ਕਿਉਂ ਨਹੀਂ ਪੀਂਦਾ ਏ?
ਕੁੱਤਿਆਂ ਨਾਲ ਗੱਲਾਂ ਕਰੀ
ਤੈਨੂੰ ਰੋਜ਼ ਸਮਝਾਉਣਾ, ਕੋਲ ਬਿਠਾ ਕੇ।
ਉਹਨਾਂ ਦਾ ਫੈਮਿਲੀ ਰਿਲੇਸ਼ਨ ਬਣਾਈ ਬੈਠਾ ਉੱਥੇ। ਕਹਿੰਦਾ ਹਾਂਜੀ ਦੱਸੋ ਕਿਵੇਂ।
ਕਲਰ ਵੇਖ ਲਓ।
ਆ ਬੰਦ ਕਰ ਲਓ।
12 ਵਜੇ ਆਣ ਕੇ ਤੇ ਉੱਥੇ ਲੱਗਾ। ਮੈਂ ਕਿਹਾ ਕਿ ਇਹਦੇ ਨਾਲ ਉਹ ਭੁੱਲਰ ਆ ਗਿਆ ਹੋਣਾ, ਇਹ ਤਾਂ ਲੱਗਾ। ਜਦੋਂ ਮੈਂ ਗੌਰ ਨਾਲ ਗੱਲਾਂ ਸੁਣੀਆਂ ਨਾ, ਮੈਂ ਕਿਹਾ ਇਹਦਾ ਕੁੱਤਿਆਂ ਨਾਲ ਲੱਗਾ ਆ।
ਆ ਵਿਖਾਓ ਸ਼ਾਹ ਜੀ।
ਗੱਲਾਂ ਹੀ ਕਰਨੇ ਕੁੱਤਿਆਂ ਨਾਲ।
ਆ ਵੀ ਵਧੀਆ।
ਕਲਰ ਵੀ ਵਧੀਆ। ਹਾਂ।
ਬਸ ਸ਼ਾਹ ਜੀ, ਤੁਸੀਂ ਆਪਦੇ ਹਿਸਾਬ ਨਾਲ ਵੇਖ ਲਿਓ, ਕਿਉਂਕਿ ਪਿਛਲੇ ਵਾਰੀ ਜਦੋਂ ਮੇਰੇ ਵਿਆਹ ਤੇ ਲਾਇਆ ਸੀ ਬਾਈ, ਵਾਕਈ ਬਹੁਤ ਟੈਂਟ ਪਸੰਦ ਸੀ ਸਾਰਿਆਂ ਨੂੰ।
ਕਿ ਕਿਹੜਾ ਚੰਗਾ ਲੱਗਦਾ, ਲੋਕਾਂ ਨੂੰ ਪੁੱਛ ਲੈਣਾ ਚਾਹੀਦਾ।
ਲੈ।
ਆਵਾਜ਼ ਬੰਦ ਕਰ ਦੋ।
ਆ ਵੇਖੋ ਘੈਂਟ ਚੀਜ਼।
ਹਾਂ, ਕਾਪੀਰਾਈਟ ਦੇ ਨਾਲ।
ਇੱਕ ਆਹ ਵਾਲਾ ਹੋ ਜਾਊਗਾ ਕਲਰ।
ਹਾਂ ਹਾਂ।
ਆਹ ਡਿਜ਼ਾਈਨ ਹੋ ਗਿਆ।
ਇੱਕ ਇਹ ਹੋ ਗਿਆ।
ਇੱਕ ਆਹ ਵਾਲਾ ਹੋ ਗਿਆ।
ਇੱਕ ਆ ਹੋ ਗਿਆ।
ਹੋਰ ਕੋਈ ਦਿਖਾਇਓ, ਨਾਲ ਦੇ ਦਿਖਾਈ ਚਲੋ, ਦੇਖਦੇ ਪਏ ਨਾ ਕੈਮਰੇ 'ਚ।
ਹੂੰ ਹੂੰ ਆ ਜ਼ਿਆਦਾ ਸੋਹਣਾ ਮੈਂ ਨਾ ਆਵੇ।
ਨਹੀਂ ਨਹੀਂ, ਅੱਗੇ ਦੱਸਣਗੇ, ਤੁਸੀਂ ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਚੀਜ਼ ਚੰਗੀ ਆ।
ਹਾਂ, ਇਹ ਸ਼ਾਹੀ ਤੁਸੀਂ ਆਪਦੇ ਪੇਜ ਤੇ ਪੋਸਟ ਕੀਤੇ ਹੋਏ ਸਾਰੇ?
ਹਾਂਜੀ ਹਾਂਜੀ।
ਮਾੜਾ ਜਿਹਾ ਪੇਜ ਵਿਖਾਇਓ ਕਿਹੜਾ ਤੁਹਾਡਾ। ਲੈ ਵੀ ਵਿਆਹਾਂ ਸਾਰਿਆਂ ਨੂੰ ਲੋੜ ਪੈਣੀ ਜੇ ਵੀਰ
ਮੋਟੇ ਦੇ ਵਿਆਹ ਤੇ ਵੀਰ ਨੂੰ ਸਾਰੇ ਜਾਣਦੇ ਨੇ, ਸ਼ਕਲ ਵਿਖਾ।
ਹਾਂ, ਮੈਂ ਅੱਗੇ ਕਹਿਣ ਦਾ ਗੱਲ ਤੁਸੀਂ ਪੂਰੀ ਨਹੀਂ ਹੋਣ ਦਿੱਤੀ, ਵਿੱਚ ਤਾਂ ਤੁਸੀਂ ਆਪਦਾ ਰੰਡੀ ਰੋਣਾ ਪਾ ਲੈਨੇ। ਮੈਂ ਕਿਹਾ ਮੇਰੇ ਵਿਆਹ ਤੇ ਜਿਵੇਂ ਬਾਈ ਉਹਨਾਂ ਨੇ ਟੈਂਟ ਵਗੈਰਾ ਸਾਰਾ ਡੈਕੋਰੇਸ਼ਨ ਕੀਤੀ, ਬੜੀ ਪਸੰਦ ਆਈ ਲੋਕਾਂ ਨੂੰ।
ਚੀਜ਼ ਆ ਥੋੜਾ ਜਿਹਾ।
ਥੋੜਾ ਫੇਰ
ਫੇਰ ਉਹ ਟੈਂਟ ਥੱਲੇ ਆ ਗਿਆ।
ਡੈਕੋਰੇਸ਼ਨ।
ਅੱਖਰ ਵਰਤੀ ਇੱਥੇ ਵਰਤਣਾ ਤੇ ਵਰਤਣਾ ਨਹੀਂਗਾ।
ਡੈਕੋਰੇਸ਼ਨ ਮਤਲਬ ਜਿਵੇਂ ਦੀ ਬਾਈ ਉਹਨਾਂ ਨੇ ਕੀਤੀ ਹੈ।
Event planner.
Event planner, event planners ਬਹੁਤ ਘੈਂਟ ਇਵੈਂਟ ਪਲੈਨਰਸ। ਉਹ ਜੀ ਜੀ ਫੜ ਗਈ ਜੀ।
ਤੈਨੂੰ ਕਿਹੜਾ ਕਹਿਣਾ ਆਇਆ?
ਲਾ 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 ਲਾ।
4.5 ਬੈਂਡ ਆਏ।
ਆਪਣੇ ਸਾਰਿਆਂ ਨੂੰ ਇੱਥੇ ਪੜ੍ਹਿਆ ਲਿਖਿਆ ਬੰਦਾ ਕੌਣ ਆ?
ਚਾਚਾ ਜੀ, ਇਵੈਂਟ ਪਲੈਨਰਸ। ਹਾਂ, ਚਾਚਾ ਗ੍ਰੈਜੂਏਸ਼ਨ ਪਾਸ ਆ।
ਇੱਥੇ ਇੱਥੇ ਗੱਲ ਕਰੋ।
ਬੀਐਸਸੀ ਕੀਤੀ ਮੈਂ। ਕੀ? BSc OT.
MBBS, PhD, MH, MHD ਮਸਾਲਾ ਸਾਰਾ ਕੁਝ ਕੀਤਾ ਹੋਇਆ।
ਹੁੰਦਾ ਹੀ ਨਹੀਂ ਉੱਥੇ।
ਮੈਂ ਵੀ ਕੀਤੀ ਓਏ।
ਆਪਰੇਸ਼ਨ ਹੁੰਦੀ ਬੀਐਸਸੀ।
MHD ਮਸਾਲਾ।
MGH ਕੀਤੀ ਵੀ ਮੈਂ।
ਹਾਂ।
ਉਹ ਝੂਠਾਂ ਦੀ ਕੀਤੀ ਹੈ।
MGH।
ਚਲੋ ਵੈਸੇ ਮੈਂ ਤੁਹਾਨੂੰ ਬਾਈ ਉਹਨਾਂ ਦੀ ਆਈਡੀ ਵਗੈਰਾ ਵਿਖਾਤੀ ਆ ਤੇ ਤੁਸੀਂ ਜਰੂਰ ਵੈਸੇ ਵਿਜ਼ਿਟ ਕਰਕੇ ਜੇ ਕਿਸੇ ਨੂੰ ਲੋੜ ਹੋਈ ਤਾਂ ਦੱਸਿਓ। ਹਾਂ ਹਾਂ,
ਗੁਰੂ ਸਾਹਿਬ ਵਾਲਾ ਦਿਖਾਉਣਾ।
ਕਿਉਂਕਿ ਐਰਕੀ ਆਪਣੇ ਵਾਹਵਾ ਬਣ ਜਾਣੇ ਸ਼ਾਹੀ ਪ੍ਰੋਗਰਾਮ।
ਨਹੀਂ, ਕੋਈ ਗੱਲ ਨਹੀਂ।
ਹਾਂ।
ਅੱਗੇ ਜਿੰਨੇ ਹੀ ਬਣਨੇ ਆ।
ਨਹੀਂ ਨਹੀਂ।
ਦੋ ਵਿਆਹ ਰੱਖਣੇ ਇਕੱਠੇ?
ਨਹੀਂ ਨਹੀਂ, ਇੱਕ ਹੀ।
ਹਾਂ, ਦੋ ਹੀ ਰੱਖ ਦੇਣੇ ਅਸੀਂ।
ਫੇਰ ਦੁਬਾਰਾ ਕਿਵੇਂ? ਖੜ ਜਾਓ ਪਹਿਲਾਂ, ਵਾਹ ਕਿਹੜੀ?
ਬੈਂਗਲ ਸਰਮਨੀ ਆ। ਬੈਂਗਲ ਸਰਮਨੀ, ਫਿਰ ਹਲਦੀ ਦੀ ਸਰਮਨੀ, ਫਿਰ ਮੰਨ ਕੇ ਚੱਲ ਜਾਗੋ, ਫਿਰ ਮਹਾਰਾਜ ਦਾ ਪ੍ਰਕਾਸ਼, ਫਿਰ ਇੰਗੇਜਮੈਂਟ, ਫਿਰ ਇੰਗੇਜਮੈਂਟ, ਫਿਰ ਇੰਗੇਜਮੈਂਟ, ਫਿਰ ਮੰਨ ਕੇ ਚੱਲ ਹਲੇ ਦੂਜਾ ਹਲਦੀ ਦਾ ਪ੍ਰੋਗਰਾਮ ਆ।
ਮਾਰਾ ਕਹਿੰਦੀ ਸਹੇਲੀ, ਸਹੇਲੀ ਪਹਿਲਾਂ ਸਹੇਲੀ ਬਣਾ ਕੇ ਦੋ ਮੇਰੀ ਯਾਰ, ਮਾਰਾ ਮਾਰਾ ਕੀ ਆ।
ਆ ਬੈਂਗਲ ਸਰ।
ਸਹੇਲੀਆਂ ਵਾਧੂ ਤੇਰੀਆਂ ਇੱਕ।
ਆ ਵੇਖੋ ਓਏ।
ਆ ਬੈਂਗਲ ਸਰ ਆ ਸੋਫਾ ਹੀ ਤੁਸੀਂ ਪ੍ਰੋਵਾਈਡ ਕਰਾਉਣੇ ਨਾ?
ਆ ਥੱਲੇ ਵਾਲਾ ਆਪਣੇ ਕੋਲ ਪਿਆ ਵੇ ਘਰੇ ਐਵੇਂ ਤਾਂ।
ਨਹੀਂ, ਉਹਨਾਂ ਕੋਲ ਨਵੇਂ ਲਿਆਓ।
ਆ ਵੇਖੋ, ਆ ਵੇਖੋ, ਆ ਘੈਂਟ ਆ ਯਾਰ ਚੀਜ਼ ਨਾ।
ਆ ਬੈਂਗਲ ਸੈਰਮਨੀ ਦਾ ਹੋ ਗਿਆ ਜੀ।
ਹਾਂ।
ਵੈਰੀ ਗੁੱਡ ਆ।
ਠੀਕ ਹੈ ਜੀ, ਹੁਣ ਤੈਨੂੰ ਮੈਂ ਹਲਦੀ ਵਾਲਾ ਦਿਖਾਉਣਾ।
ਇਹ ਗੁਲਾਬੀ ਕੁੜਤੇ ਪਾਉਣੇ ਪਊ ਇਹਦੇ ਨਾਲ?
ਨਹੀਂ ਨਹੀਂ, ਉਹ ਤਾਂ
ਉਹ ਕੁੜੀਆਂ ਨੂੰ ਨਹੀਂ ਬੈਂਗਲ ਆਪਣੀ ਥੋੜਾ, ਆਪਾਂ ਥੋੜਾ ਚੂੜੀਆਂ ਪਾਉਣੀਆਂ ਵਾ।
ਆਪਾਂ।
ਓਏ ਆਪਾਂ ਤਾਂ ਆਪਦੇ ਕੱਪੜੇ ਵੈਸੇ ਪਾਉਣੇ, ਇਹਨਾਂ ਕੁੜੀਆਂ ਨੇ ਪਾਉਣੇ ਆ।
ਆ ਵੇਖੋ।
ਗੁਲਾਬੀ ਪੱਗ ਬੰਨ ਕੇ ਰੱਖਿਆ ਕਰ ਤੂੰ, ਜੱਟ ਦਾ ਬਾਹਲਾ।
ਹਲਦੀ ਵਾਲਾ ਪ੍ਰੋਜੈਕਟ ਵੀ ਸੋਹਣਾ ਬਈ, ਆਹ ਵਾਲਾ ਵੀ।
ਆ ਬਹੁਤ
ਤੇਰੇ ਲਈ ਤਾਂ ਠੀਕ ਸੀ, ਇਹ ਤਾਂ ਥੋੜਾ ਐਕਸਟਰਾ ਆਰਡੀਨਰੀ ਆ ਗਿਆ ਤੇਰੇ।
ਤੇਰੇ ਲਈ ਬਹੁਤ ਵਧੀਆ ਹੈ। ਫੇਰ ਵਿਆਹ ਕਰਾ ਲਾ, ਕੋਈ ਚੱਕਰ ਨਹੀਂ।
ਇਹਦਾ ਜਾ ਨਾ ਭੈ ਮਗਰੋਂ ਲੈ ਆਹ ਵਿਖਾ ਤੀ।
ਵਧੀਆ ਲੱਗਦਾ ਕਿ ਹੁਣ ਆਪਾਂ ਅਗਲੇ
ਦੂਜਾ ਦਿਖਾਵਾਂ ਜੀ ਜਿਹੜਾ ਅਖੰਡ ਪਾਠ ਵਾਲਾ?
ਹਾਂ ਹਾਂ, ਉਹ ਵੇਖੋ, ਉਹ ਕਿਵੇਂ ਲੱਗਿਆ। ਲੈ ਆ ਵੀ ਸਹੀ ਆ।
ਹਾਂ।
ਆ ਵੀ ਘੈਂਟ ਆ ਬਈ।
ਹਾਂ, ਆਹ ਚੀਜ਼ ਇੱਥੋਂ ਇੱਥੋਂ ਬਣ ਜਾਣੀ ਆਪਣੀ ਸਿੱਧੀ ਆਹ ਕੀ ਆਪਾਂ ਨਹੀਂ ਆ ਰੱਖਣੀ।
ਉਹ ਆਪਾਂ ਸੈਂਟਰ ਸਿੱਧਾ ਹੀ ਕਰ
ਆ ਲਾਉਣਾ ਪੈਣਾ ਆ ਨੈਟ ਯਾਰ।
ਆ ਲਾ ਦਾਂਗੇ ਨੈਟ ਤਾਂ ਇਹਦੇ ਉੱਤੇ ਹੀ ਆ।
ਖੇਡਾਂ ਖੁੱਡਣਾ ਹੁੰਦਾ।
ਨੈਟ ਉਧਰ ਲਾ ਦੇਣਾ।
ਨਹੀਂ ਨਹੀਂ, ਇਹਨੂੰ ਪੱਟ ਕੇ ਇਹਨੂੰ ਉੱਪਰ ਹੀ ਰੱਖ ਦੇਣਾ ਉਧਰ।
ਨਹੀਂ, ਸ਼ੈੱਡ ਕੋਲੇ ਉਧਰ ਲਾ ਦੇਣਾ ਆਪੇ।
ਇਹ ਆਪਾਂ ਉਧਰੋਂ ਲੈ ਗਏ 30 ਫੁੱਟ ਸਿੱਧਾ, ਇਧਰੋਂ ਸਿੱਧਾ ਹੀ ਆਊਗਾ।
ਤੇ ਫਰਸ਼ ਪੱਟਣੀ ਪੈਣੀ ਆ।
ਸਿੱਧਾ ਹੀ ਇੱਧਰ ਨੂੰ।
ਜਾਗਾ।
ਕੱਚਾ ਥਾਂ ਚਾਹੀਦਾ।
ਜਾਗਾ।
ਉਹ ਤਾਂ ਢਾਹ ਦੇਣੀ ਆ।
ਉਹ ਵੀ ਢਾਹ ਦੇਣੀ ਤੇਰੇ।
ਢਾਹ ਦੇਣਾ, ਆਹ ਕਮਰਾ ਢਾਹ ਦੇਣਾ, ਢਾਹ ਦਾਂਗੇ, ਢਾਹ ਦਾਂਗੇ ਕਮਰਾ, ਢਾਹ ਦਾਂਗੇ, ਖਾਲੀ ਕਰ ਦਾਂਗੇ ਥਾਂ।
ਜਾਗਾ ਮਗਰੋਂ ਲੈ।
ਬਾਈ ਕਮਰਾ ਢਾਹ ਦੋ, ਆਹ ਥਾਂ ਖਾਲੀ ਚਾਹੀਦਾ। ਇਹ ਚੌਥ ਲੱਗੂ ਟੈਂਟ।
ਕੋਨੀ ਆ।
ਚੌਂਕਾ ਢਾਹ ਦਾ ਕਮਰਾ।
ਨਹੀਂ, ਉਹ ਕੋਠੀ ਤੇ ਢਾਉਣੀ ਪੈਣੀ ਉਹ ਨਹੀਂ, ਉਹ ਸਾਹਮਣੇ ਨਿੱਕੀ ਜਿਹੀ।
ਕੋਠੀ ਹਾਰੀ।
ਜਾ ਮਗਰੋਂ ਲੈ।
ਕੋਠੀ ਸਾਰੀ ਹੋ ਗਈ।
ਉਹ ਕਹਿੰਦੇ ਦੂਜੀ ਝੌਂਪੜੀ ਜੀ।
ਅੱਛਾ ਚਲੋ ਕੋਈ ਨਾ, ਮੋਟਿਆ ਕੋਈ ਨਾ ਤੇਰਾ ਘਰ।
ਨਹੀਂ, ਉਹ ਆਪਣੀ ਕਿਵੇਂ ਢਾਇਆ?
ਆਪਣੀ ਤੇਰੀ ਆਪਣੀ ਇਹੀ, ਤੂੰ ਰਹਿੰਦਾ ਵਿੱਚ।
ਮੈਂ ਆਪਣੇ ਉਹਨੂੰ ਢਾਇਆ ਕਿਵੇਂ ਲੋਟ ਆਊ ਆਪਣਾ ਕੰਮ?
ਉਹ ਵੀਰੇ ਸਟੇਟ ਆਈ ਨਾ ਪਿੱਲਰ।
ਅੱਛਾ।
ਉਹਦੇ ਵਿੱਚ ਸੈਂਟਰ 'ਚ ਡਿੱਕਾ ਹੁੰਦਾ।
ਵੀ ਢਾਵਾਂਗੇ ਨਾ, ਜੈਕ ਲਾ ਕੇ, ਜਿਵੇਂ ਘਰ ਨਹੀਂ ਚੱਕਦੇ, ਚੱਕ ਕੇ ਸਾਈਡ ਕਰ ਦਾਂਗੇ, ਫੇਰ ਰੱਖ ਦਾਂਗੇ। ਐਂ ਜੈਕ ਲਾ ਕੇ।
ਠੀਕ ਐ ਕਰ ਦਿਆਂਗੇ, ਐ ਕਰ ਦਿਆਂਗੇ।
ਸਿਆਣੇ ਬਹੁਤ ਆਪਾਂ।
ਲੈ ਹੋਰ ਡਿਜ਼ਾਈਨ ਵਿਖਾਇਓ ਸ਼ਾਹ ਜੀ।
ਹਾਂਜੀ।
ਤੇ ਜਾਗੋ ਵਾਲੇ ਦਿਨ ਕਿਵੇਂ ਦਾ ਕਰਾਂਗੇ ਪਰਾਤ ਨੂੰ?
ਜਾਗੋ।
ਆਪਾਂ ਡੀਜੇ ਲਾਵਾਂਗੇ।
ਲਾਵਾਂਗੇ ਜੀ।
ਲਓ ਵੀ ਆਹ ਗੇਟ ਬਣੂ ਆਪਣਾ ਜਾਗੋ ਵਾਲੇ ਦਿਨ।
ਠੀਕ ਹੈ ਜੀ, ਅੰਦਰੋਂ ਐਂਟਰੀ ਇਸ ਤਰ੍ਹਾਂ ਦੀ ਹੋਊਗੀ।
ਚਾਰ ਬੰਦੇ ਦੋ ਚਾਰ ਲਾ ਦਿਓ।
ਆਹ ਗੇਟ ਹੋ ਗਿਆ, ਅੰਦਰ ਇਸ ਤਰ੍ਹਾਂ ਦੀਆਂ ਹੱਟਾਂ ਲਾਵਾਂਗੇ।
ਠੀਕ ਹੈ ਜੀ, ਜਾਗੋ ਵਾਲੇ ਦਿਨ।
ਜਾਗੋ ਵਾਲੇ ਦਿਨ ਲਈ।
ਅੱਗੇ ਕਿੰਨਾ ਕੁ ਲੈ ਗਏ ਸੀ ਲਾ ਕੇ?
ਹੁਣ ਐਤਕੀ ਮੁੰਡੇ ਮੁੰਡੇ ਆਉਣੇ ਆਪਣੇ ਵਧੀਆ ਦੂਜੇ।
ਕਿਆ ਬਾਤ।
ਐਤਕੀ ਅਸੀਂ ਉਹੋ ਜਿਹੇ ਸੱਦਣੇ, ਆਪਾਂ ਸੱਦਣੇ ਨਹੀਂ।
ਆ ਗੁਰੂਓ ਵੇਖੋ, ਆ ਵੇਖੋ ਤੁਸੀਂ ਚੀਜ਼ਾਂ।
ਐਤਕੀ ਅਸੀਂ ਉਹੋ ਜਿਹੇ
ਜੇ ਆਪਾਂ ਚਿਹਰਾ ਲਾਉਣੀ ਆ, ਆਪਾਂ ਵੁਡਨ ਦੀਆਂ ਵੀ ਲਾ ਸਕਦੇ ਹਾਂ।
ਲੈ।
ਉਹ ਜਾਂ ਵੁਡਨ ਦੇ ਚਿਹਰਾ।
ਇਹ ਤਾਂ ਚੱਕ ਕੇ ਲੈ ਜਾਣਗੇ।
ਫਰਨੀਚਰ ਘੱਟ ਹੀ, ਫਰਨੀਚਰ ਘੱਟ ਹੀ ਆ ਘਰੇ ਆਪਣੇ।
ਇਹ ਬਹੁਤ ਪਸੰਦ ਕਰਦਾ ਲੱਕੜ ਦਾ, ਬਹੁਤ ਵੈਰੀ ਆ ਇਹ, ਜਿੱਥੇ ਮਿਲ ਜੇ ਉੱਥੋਂ ਲੈ ਜਾਂਦਾ।
ਇੱਕ ਆਪਾਂ ਬਿਲਕੁਲ ਨਵੀਂ ਚੀਜ਼ ਲਾਵਾਂਗੇ ਤੁਹਾਡੇ, ਜਿਹੜੀ ਅੱਜ ਤੱਕ ਲੱਗੀ ਨਹੀਂ ਹੋਣੀ।
ਚਲੋ ਸਰਪ੍ਰਾਈਜ਼ ਰੱਖ ਦਿੰਦੇ ਆਪਾਂ।
ਸਾਰਾ ਕੁਝ ਵਿਖਾਈਆ ਮੋਟੇ।
ਨਹੀਂ ਨਹੀਂ, ਦਿਖਾਉਣ ਨੂੰ ਕੀ ਆ, ਕੋਈ ਹੋਰ।
ਇੱਕ ਨਹੀਂ ਸਹੀ ਦਿੰਦਾ ਪਿਆਗਾ, ਵਧੀਆ ਐ ਵਿਖਾਵਾਂਗੇ ਲਾਈਵ।
ਚਲੋ ਚਲੋ ਵਿਖਾਇਓ ਕੀ ਹੈ।
ਸੈਲਫੀ ਪੁਆਇੰਟ ਹੈ ਜੀ, ਨਵਾਂ ਆਇਆ ਮਤਲਬ।
ਇਹ ਪਿੱਛੇ ਕਿ ਲਿਖਿਆ ਐਮਐਸ ਤੋਂ ਨਹੀਂ?
ਇਹ ਮੌਕੇ ਤੇ ਫੋਟੋ ਖਿੱਚਦਾ ਤੇ ਮੌਕੇ ਤੇ ਤੁਹਾਨੂੰ ਪ੍ਰਿੰਟ ਦਿੰਦਾ। ਜਿੰਨੇ ਵੀ ਆਉਣਗੇ ਆਪਣੇ ਗੈਸਟ।
ਆਪਾਂ ਪਰਚੀ ਲਾ ਸਕਦੇ ਤੇ?
ਪਰਚੀ ਲਾ ਸਕਦੇ ਆ।
ਤੇ ਰੀਲਾਂ ਬਣ ਜੂ, ਰੀਲਾਂ, ਰੀਲ ਵੀ ਬਣ ਜੂ ਤੇ।
ਸਾਰਾ ਬੰਦਾ।
ਰੀਲਾਂ ਬਣਾਉਣੇ ਤਾਂ ਕੋਟ ਪੈਂਟ ਪਾ ਕੇ ਤੇ ਬਣਾਉਣੇ ਪਹਿਲਾਂ।
ਅੱਛਾ, ਨਾਲ ਹੀ ਪ੍ਰਿੰਟ ਕੱਢ ਕੇ ਦੇ ਦਿੰਦਾ ਏ।
ਤੂੰ ਕਾਹਦੀ ਬਣਾ?
ਨਾਲ ਹੀ।
ਨਾਲ ਹੀ ਪ੍ਰਿੰਟ।
ਪ੍ਰਿੰਟ ਵੀ ਨਾਲ ਲੈ।
ਖੜੇ ਮੈਂ ਨਾਲ ਹੀ।
ਵੀਡੀਓ ਵੀ ਨਿਕਲ ਜੂ।
ਉਹ ਮੰਨ ਲਓ ਤੁਹਾਡੇ
ਵੀਡੀਓ ਕਿਵੇਂ ਪ੍ਰਿੰਟ ਨਿਕਲ ਜੂਗੀ?
ਬਾਈ ਕਹਿੰਦਾ।
ਪਾਗਲ ਹੈਗਾ, ਐਵੇਂ ਭਕਾਈ ਮਾਰੀ ਜਾਂਦਾ।
ਫੋਟੋ ਨਿਕਲ ਜੂ।
ਫੋਟੋ ਨਿਕਲ ਫੋਟੋ ਨਾਲ ਹੀ ਨਿਕਲ ਜਾਣੀ ਹੈ, ਫੋਟੋ ਖਿੱਚੀ ਨਾਲ।
ਫੋਟੋ ਨਿਕਲੂਗੀ ਕੱਲੀ।
ਜਿਵੇਂ ਮੰਨ ਲਓ ਜਿੰਨਾ ਆਪਾਂ
ਇਹਨਾਂ ਨੇ ਲੜਾਈ ਨਹੀਂ ਇੱਥੇ, ਫੋਟੋਆਂ ਕੱਢਦੇ ਇੱਥੇ ਹੀ।
ਨਹੀਂ ਨਹੀਂ, ਜਿੰਦਾ ਵੀ ਆਪਾਂ ਨਾਂ ਲਿਖਣਾ, ਮਤਲਬ ਮੰਨ ਲਓ ਕਿ ਚਲੋ ਜਿਵੇਂ ਦੀਦੀ ਦੀ ਮੈਰਿਜ ਆ, ਹੈਸ਼ਟੈਗ ਜੋ ਵੀ ਉਹਨਾਂ ਨਾਂ, ਉਹ ਨਾਲ ਆਟੋਮੈਟਿਕ ਛਾਪ ਕੇ ਉਹ ਸਦਾ ਲਈ ਮੈਮਰੀ ਬਣ ਜੂਗੀ।
ਉਹ ਗੁੱਡ ਆ।
ਕੈਮਰੇ ਵਾਲਾ ਇਹ ਕੈਮਰਾ ਮੈਂ ਰਹਿਣ ਦਿੰਦੇ ਆ।
ਨਹੀਂ ਆ, ਕੈਮਰੇ ਵਾਲਾ ਰਹਿਣ ਉਹ ਨਾਲ ਹੀ ਚੱਕੀ ਫਿਰ ਉਹ।
ਉਹ ਆਪਦੀ ਥਾਂ ਤੇ, ਇਹ
ਨਹੀਂ ਨਹੀਂ, ਉਹ ਨਹੀਂ।
ਆਪਾਂ ਕੀ ਕਿਹਾ, ਇੱਕ ਕੈਮਰਾਮੈਨ ਆਪਣਾ ਪਰਸਨਲ ਕਰਨਾ ਨਾ, ਮੈਂ ਕਹਿਣਾ ਜਿਹੜਾ ਬੰਦਾ ਜ਼ਿਆਦਾ ਖਾਂਦੇ ਉੱਤੇ ਲੈ ਜਾ, ਖਾਣ ਤੋਂ ਰੋਕੀ ਜਾਣਾ ਵਾ ਤੂੰ।
ਚੜੇ ਰਵੇ ਸਨੋਵਰਾਂ ਨਾਲ।
ਆ ਘਰ ਦੀ ਘਰ ਦੀ ਡੈਕੋਰੇਸ਼ਨ ਇਸ ਤਰ੍ਹਾਂ ਦੀ ਹੋ ਜੂਗੀ।
ਸਨੋਵਰ। ਠੀਕ ਹੈ ਸ਼ਾਹ ਜੀ।
ਮੁਬਾਰਕਾਂ ਚ 5-500 ਰੁਪਈਆ ਸ਼ਗਨ ਦਈਦਾ ਹੁੰਦਾ।
ਇਹ ਕਾਹਦੇ ਤੇ ਆ? ਇਹ ਬੈਂਗਲ ਵਾਲਾ ਜਿਹੜਾ?
ਬੈਂਗਲ ਵਾਲਾ।
ਬੈਂਗਲ ਤੁਸੀਂ ਲਿਆਉਂਗੇ ਉਹ ਜਿਹੜਾ ਪਈਆਂ ਹੀ ਆ।
ਮੈਨੂੰ ਨਹੀਂ ਵਿਖਾਇਆ ਗਿਆ। ਜੇ ਸਟਾਲ ਲਾਉਣਾ ਤਾਂ ਬੈਂਗਲਾਂ ਸਟਾਲ ਵੀ ਲੱਗ ਜੂਗਾ ਤੇ ਸਾਰਿਆਂ ਨੂੰ, ਮਤਲਬ ਕਿ ਜਿੰਨੇ ਵੀ ਤੁਹਾਡੇ ਇੱਥੇ ਆਉਣਗੇ ਨਾ, ਉਹ ਸਟਾਲ ਲੱਗ ਜੂ ਬੈਂਗਲ ਦਾ, ਤੇ ਉਹ ਜਿੰਨੇ ਵੀ ਤੁਹਾਡੇ ਘਰੇ ਲੇਡੀਜ਼ ਆਉਣਗੀਆਂ, ਸਾਰਿਆਂ ਨੂੰ ਬੈਂਗਲਾਂ ਚੜਾ ਕੇ ਦੇਣਗੇ ਉਹ ਵਿੱਚ ਹੀ।
ਨਹੀਂ, ਇਹਨਾਂ ਦੇ ਤੇ ਹੱਥ ਬਹੁਤ ਮੋਟੇ, ਇਹਨਾਂ ਨੂੰ ਬੈਂਗਲਾਂ ਨਹੀਂ, ਇਹਨਾਂ ਨੂੰ
ਤੇ ਸਾਈਜ਼ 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 ਨਹੀਂ, ਸਾਈਜ਼ ਇੱਧਰ।
ਸਾਈਜ਼ ਆਪੇ ਲੈ ਕੇ ਆਉਂਦੇ ਸਾਰੇ।
ਸਾਈਜ਼ ਤੇ ਜਿਹੜਾ ਗੱਲ ਕਰ, ਸਾਈਜ਼ ਅਲੱਗ-ਅਲੱਗ ਮਿਲ ਜਾਂਦੇ ਹੁੰਦੇ ਬਸ।
ਸਾਰੇ ਸਾਈਜ਼ ਹੈਗੇ ਆ।
ਲੋਕਾਂ ਦੀ ਗੱਲ ਰਿਪੋਰਟ ਹੋ
ਇਹ ਵੀ ਸਾਡੇ ਲੋਕਾਂ ਨਾਲੋਂ ਵੱਡੇ ਨਹੀਂਗੇ, ਲੋਕਾਂ ਨਾਲੋਂ ਛੋਟੇ ਹੀ ਆ।
ਨੌਕਰੀ ਗੱਲ ਇਹ ਵਧੀਆ ਹੋ ਕੰਮ ਜਾਂਦਾ।
ਹੱਥ ਵੇਖਿਓ, ਆ ਮੇਰਾ ਕਿਹੜਾ ਪੂਰਾ ਹੁੰਦਾ ਲਾ ਕੇ ਪਾਈ।
ਮੰਮੀ, 2 8 ਦਾ।
ਉਹ ਵੇਖ ਲਓ।
2 8 ਮੇਰਾ 2 4 ਹੈ।
ਤੇ ਸ਼ਾਹ ਜੀ, ਸੱਚ ਹੋਰ ਗੱਲਾਂ ਦੀਆਂ ਗੱਲਾਂ, ਨੰਬਰ ਤਾਂ ਸ਼ੇਅਰ ਕਰ ਦਿਓ ਸੱਚ ਆਪਦਾ, ਜੇ ਕਿਸੇ ਨੇ ਹੁਣ ਵੈਡਿੰਗ ਵਾਸਤੇ ਜਿਨ੍ਹਾਂ ਨੇ ਵੀ ਤੁਹਾਨੂੰ ਸੱਦਣਾ ਹੋਵੇ।
ਨੰਬਰ ਹੈਗਾ ਜੀ ਆਪਣਾ 98884 40840।
ਤੇ ਜੇ ਕਿਸੇ ਨੇ ਉਹ ਜ਼ਿਆਦੀਆਂ ਚੀਜ਼ਾਂ ਦੇਖਣੀਆਂ, ਇੰਸਟਾ ਪੇਜ ਵੀ ਰეკਮੈਂਡ ਕਰ ਦੋ ਮਤਲਬ।
ਉਹ ਮੈਂ ਵੈਸੇ ਵਿਖਾਤਾ, ਬਾਕੀ ਇੱਕ ਵਾਰੀ ਦੱਸ ਦਿਓ।
ਆਪਣਾ ਪੇਜ ਦਾ ਨਾਂ ਕ੍ਰਿਸ਼ਨਾ ਡੈਕੋਰੇਸ਼ਨ ਪੰਜਾਬ।
ਠੀਕ ਹੈ ਜੀ।
ਹਾਂਜੀ।
ਕ੍ਰਿਸ਼ਨਾ ਡੈਕੋਰੇਸ਼ਨ ਪੰਜਾਬ।
ਹਾਂ, ਤੇ ਜੇ ਕੁਰਸੀਆਂ ਕਰਸੀਆਂ ਜਗਾਉਣੀਆਂ ਤੁਸੀਂ,
ਸਨੋਵਰ ਬਾਲ।
ਸਰੋਵਰ ਨੂੰ ਚਕਾ ਦੋ।
ਚੱਕ ਦੇਣਗੇ ਸਾਰੀਆਂ ਜਿੱਥੇ ਕਹੋਗੇ ਲੱਕੜ।
ਉਹ ਜਦੋਂ ਲੱਭਣ ਲੱਗੇ ਨਾ, ਸਰੋਵਰ ਕੇ ਘਰੇ ਜਾਇਓ। ਉਹ ਬਿੱਲੀਆਂ ਬਿੱਲੀਆਂ ਨੂੰ ਨਾ ਪੂਰੀ ਉੱਥੇ ਪੁਣਛਣ ਆ ਜਾਂਦੀ ਸੀ ਵੀ ਇੱਥੇ ਕਾਹ ਚੀਜ਼ ਪਈ ਆ, ਬਿੱਲੀਆਂ ਖਾ ਜਾਂਦੀਆਂ ਨੇ।
ਪਰ ਆਪਣਾ ਵਧੀਆ ਰੱਖਾਂਗੇ ਕਮਰਾ ਇੱਕ ਵਿਹਲਾ ਪਿਆ ਆਪਣਾ।
ਘਾਤ ਨਾ ਲਾਇਆ ਕਰ।
ਉੱਥੇ ਫਰਨੀਚਰ ਘੱਟ ਆ ਕਮਰੇ 'ਚ।
ਮੈਂ ਤਾਂ ਉਹਦੇ ਤੇ ਲਾਈ ਨਹੀਂ, ਕਹਾਵਤ ਨਹੀਂ ਲਾਈ। ਮੈਂ ਤਾਂ ਬਿੱਲੀਆਂ ਦਾ ਨਾਂ ਲਿਆ ਵੀ ਬਿੱਲੀਆਂ ਨੂੰ ਸਿੰਘ
ਹੁਣ ਅੱਖਾਂ ਬਿੱਲੀਆਂ ਕੀ ਕਰੀਏ ਯਾਰ, ਤਾਂ ਬਿੱਲੀ ਬਿੱਲੀ ਕਹਿ ਦਿੰਦੇ ਆ।
ਬਿੱਲੀ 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 ਕਹਿੰਦੇ।
ਸੋਹਣੀਆਂ ਬਿੱਲੀਆਂ ਤਾਂ।
ਬਿੱਲੀ ਕਹਿੰਦੇ ਕਹਿੰਦਾ ਬਿੱਲੀ।
ਪੇਂਟਰ ਵੀ ਵਿਖਾ, ਤਿੰਨ ਪੇਂਟਰ ਲੱਗੇ ਹੋਏ ਨੌਜਵਾਨ ਗੱਭਰੂ, ਇੱਕ
ਜੋਰਾ ਸ਼ੋਰਾਂ ਦੇ।
ਰੰਗ ਕਰਦੇ ਲਾਉਂਦੇ ਪਏ ਜੇ।
ਇਹ ਲਾਉਂਦੇ ਹੀ ਪਏ।
ਹਲੇ ਵਾਲ ਪੱਟੀ ਕਰਦੇ ਫਿਰਦੇ ਆ, ਵਾਲ ਪੱਟੀ ਕਰਦੇ ਫਿਰਦੇ ਹਲੇ।